ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਜੋ ਨਾਸ਼ਤਾ ਬਣਾ ਰਹੀ ਹਾਂ, ਬਹੁਤ ਹੀ ਹੈਲਦੀ ਨਾਸ਼ਤਾ ਬਣਾ ਰਹੀ ਹਾਂ ਔਰ ਮੈਂ ਬਣਾ ਰਹੀ ਹਾਂ ਅੱਜ ਇਡਲੀ ਬਿਨਾਂ ਸਟੀਮ ਦਿੱਤੇ, ਬਿਨਾਂ ਫਰਾਈ ਕੀਤੇ, ਬਹੁਤ ਹੀ ਹੈਲਦੀ ਵੇ ਦੇ ਨਾਲ। ਤੁਸੀਂ ਦੇਖੋਗੇ, ਹੈਰਾਨ ਹੋ ਜਾਓਗੇ। ਅੱਜ ਮੈਂ ਤੜਕਾ ਲਗਾ ਕੇ ਇਡਲੀ ਬਣਾ ਰਹੀ ਹਾਂ ਔਰ ਬਹੁਤ ਹੀ ਟੇਸਟੀ ਬਣਾਵਾਂਗੀ ਤੇ ਤੁਸੀਂ ਪਹਿਲੇ ਕਦੀ ਵੀ ਨਹੀਂ ਸੀ ਖਾਧੀ ਹੋਣੀ। ਤੇ ਦੇਖੋ, ਮੈਂ ਜਿੰਨੇ ਤੁਸੀਂ ਇਡਲੀਆਂ, ਮੈਂ ਚਾਰ ਇਡਲੀਆਂ ਬਣਾਉਣੀਆਂ ਨੇ, ਤੁਸੀਂ ਅੱਧੀ ਕਟੋਰੀ ਸੂਜੀ ਲੈਣੀ ਹੈ ਤੇ ਅੱਧੀ ਕਟੋਰੀ ਤੁਸੀਂ ਦਹੀਂ ਲੈਣਾ, ਬਰਾਬਰ ਇਕੁਅਲ ਮਾਤਰਾ 'ਚ ਲੈਣਾ, ਠੀਕ ਹੈ ਜੀ। ਜਿੰਨੀ ਤੁਸੀਂ ਸੂਜੀ ਲਓਗੇ, ਉਨਾ ਹੀ ਦਹੀਂ ਲਓਗੇ। ਅਗਰ ਤੁਸੀਂ ਚਾਰ ਕੜਛੀਆਂ ਬਣਾਉਣੀ ਹੈ, ਚਾਰ ਇਡਲੀਆਂ ਬਣਾਉਣੀਆਂ ਨੇ ਤੇ ਇੰਨਾ ਕੁ ਲੈ ਲਓ। ਅਗਰ ਜ਼ਿਆਦੀਆਂ ਬਣਾਉਣੀਆਂ ਨੇ ਫਿਰ ਪੂਰੀ ਫੈਮਿਲੀ ਵਾਸਤੇ, ਤੁਸੀਂ ਵਧਾ ਘਟਾ ਸਕਦੇ ਹੋ। ਇਹ ਮਟੀਰੀਅਲ ਤੁਸੀਂ ਆਪਣੀ ਮਰਜ਼ੀ ਦਾ ਮੁਤਾਬਿਕ ਲੈ ਲਓ ਔਰ ਸਬਜ਼ੀਆਂ ਵੀ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਲੈਣੀਆਂ ਨੇ। ਮੈਂ ਗਾਜਰ ਤੇ ਸ਼ਿਮਲਾ ਮਿਰਚ, ਪਿਆਜ਼, ਟਮਾਟਰ ਤੇ ਦੋ ਤਿੰਨ ਲਸਣ ਦੀਆਂ ਤੁਰੀਆਂ ਲਈਆਂ। ਤੇ ਉਸ ਤੋਂ ਇਲਾਵਾ ਹੁਣ ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ? ਇੱਕ ਤੜਕਾ ਤਿਆਰ ਕਰਾਂਗੇ ਜੋ ਕਿ ਸਾਨੂੰ ਇਡਲੀ ਵਾਸਤੇ ਚਾਹੀਦਾ ਹੈ, ਠੀਕ ਹੈ ਜੀ। ਹਾਂਜੀ, ਮੈਂ ਤਵਾ ਰੱਖ ਦਿੱਤਾ ਤੇ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਇਹਦੇ 'ਚ ਰਾਈ। ਥੋੜ੍ਹਾ ਜਿਹਾ ਹਲਕਾ ਜਿਹਾ ਤੇਲ ਪਾ ਕੇ ਰਾਈ ਪਾ ਦੇਣੀ ਹੈ। ਰਾਈ ਤੋਂ ਬਾਅਦ ਤੁਸੀਂ ਕੜ੍ਹੀ ਪੱਤੇ ਨੂੰ ਤੋੜ ਲੈਣਾ, ਛੋਟੇ ਛੋਟੇ ਪੀਸ ਕਰ ਲੈਣੇ ਨੇ ਤੇ ਵਿੱਚ ਹੀ ਅਸੀਂ ਕੜ੍ਹੀ ਪੱਤਾ ਵੀ ਪਾ ਦਾਂਗੇ, ਠੀਕ ਹੈ ਜੀ। ਥੋੜ੍ਹੀ ਕੜਕ ਜਾਏ ਰਾਈ ਤੇ ਉਸ ਤੋਂ ਬਾਅਦ ਅਸੀਂ ਕੜ੍ਹੀ ਪੱਤਾ ਪਾਵਾਂਗੇ ਤੇ ਨਾਲ ਹੀ ਅਸੀਂ ਗੈਸ ਨੂੰ ਬੰਦ ਕਰ ਦਾਂਗੇ, ਕਿਉਂਕਿ ਇੰਨੇ ਸੇਕ ਦੇ ਵਿੱਚ ਹੀ ਹੋ ਜਾਂਦੀਆਂ ਨੇ ਦੋਨੋਂ ਚੀਜ਼ਾਂ। ਤੇ ਅਸੀਂ ਇਹ ਵਾਲੇ ਤੜਕੇ ਨੂੰ ਪਾ ਦਾਂਗੇ ਦਹੀਂ ਦੇ ਵਿੱਚ, ਠੀਕ ਹੈ ਜੀ। ਹੁਣ ਇਹ ਅਸੀਂ ਤੜਕਾ ਦਹੀਂ 'ਚ ਪਾ ਦਾਂਗੇ। ਇਹਦੇ ਨਾਲ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀਆਂ ਬਣਨਗੀਆਂ। ਅਸੀਂ ਕੋਈ ਸਟੀਮ ਨਹੀਂ ਦੇਣੀ, ਕੋਈ ਅਸੀਂ ਇਹਨੂੰ ਫਰਾਈ ਨਹੀਂ ਕਰਨਾ, ਕਿਸੇ ਕਿਸਮ ਦਾ ਵੀ ਕੁਛ ਨਹੀਂ ਕਰਨਾ। ਜਿਸ ਹਿਸਾਬ ਨਾਲ ਮੈਂ ਬਣਾ ਰਹੀ ਹਾਂ, ਤੁਸੀਂ ਧਿਆਨ ਨਾਲ ਦੇਖਣਾ, ਇੱਕ ਇੱਕ ਪੁਆਇੰਟ, ਇੱਕ ਇੱਕ ਲਾਈਨ ਦੇਖਣਾ ਤੁਸੀਂ ਔਰ ਦੇਖਣਾ ਕਿੰਨੀ ਵਧੀਆ ਬਣਦੀ ਹੈ ਔਰ ਬੱਚੇ ਰੋਜ਼ ਮੰਗਣ ਕਰਨਗੇ। ਇਹ ਬੱਚਿਆਂ ਨੂੰ ਬਹੁਤ ਟੇਸਟੀ ਲੱਗੇਗੀ, ਕਿਉਂਕਿ ਇੰਨੇ ਹੈਲਦੀ ਵੇ ਦੇ ਨਾਲ ਅਸੀਂ ਬਣਾ ਰਹੇ ਹਾਂ। ਹੁਣ ਅਸੀਂ ਇੱਕ ਛੋਟਾ ਡੋਂਗਾ ਖੁੱਲ੍ਹਾ ਲੈ ਲਾਂਗੇ, ਉਹਦੇ 'ਚ ਪਹਿਲੇ ਅਸੀਂ ਸੂਜੀ ਪਾ ਦਾਂਗੇ ਤੇ ਨਾਲ ਹੀ ਅਸੀਂ ਇਹ ਵਾਲਾ ਤੜਕਿਆ ਹੋਇਆ ਦਹੀਂ ਵੀ ਪਾ ਦਾਂਗੇ। ਬਰਾਬਰ ਮਾਤਰਾ 'ਚ ਲੈਣਾ ਤੇ ਬਸ ਹਲਕਾ ਜਿਹਾ ਇਹਦੇ 'ਚ ਨਮਕ ਪਾਉਣਾ, ਜ਼ਿਆਦਾ ਤੇਜ਼ ਨਹੀਂ ਕਰਨਾ, ਕਿਉਂਕਿ ਅਸੀਂ ਸਬਜ਼ੀਆਂ 'ਚ ਵੀ ਨਮਕ ਪਾਉਣਾ। ਬਿਲਕੁਲ ਚੁਟਕੀ ਜਿਹਾ ਲੈਣਾ ਵਾ ਤੇ ਇਹਦੇ ਵਿੱਚ ਪਾ ਦੇਣਾ ਹਲਕਾ ਜਿਹਾ, ਠੀਕ ਹੈ ਜੀ। ਹੁਣ ਇਹਨੂੰ ਅਸੀਂ ਮਿਕਸ ਕਰ ਦਾਂਗੇ ਤੇ ਇਹਨੂੰ ਘੱਟ ਤੋਂ ਘੱਟ ਦਸ ਪੰਦਰਾਂ ਮਿੰਟ ਭਿਗੋ ਕੇ ਰੱਖਾਂਗੇ। ਉਨੀ ਦੇਰ ਅਸੀਂ ਤੜਕਾ ਲਗਾਵਾਂਗੇ ਤੇ ਸਾਡੇ ਦਸ ਮਿੰਟ ਵੈਸੇ ਹੋ ਜਾਂਦੇ ਨੇ। ਅਗਰ ਤੁਹਾਨੂੰ ਲੱਗਦਾ ਕਿ ਥੋੜ੍ਹਾ ਜਿਹਾ ਪਾਣੀ ਪਾਉਣਾ ਪੈਣਾ ਤੇ ਪਾ ਵੀ ਸਕਦੇ ਹੋ, ਕਿਉਂਕਿ ਅਜੇ ਜਿਹੜੀ ਸੂਜੀ ਹੈ ਉਹਨੇ ਪਾਣੀ ਐਬਜ਼ੋਰਬ ਕਰ ਲੈਣਾ ਤੇ ਦੇਖਣਾ ਆਪਣੇ ਆਪ ਹੀ ਫਰਕ ਪੈ ਜਾਏਗਾ, ਠੀਕ ਹੈ ਜੀ। ਬਹੁਤ ਹੀ ਵਧੀਆ ਅੱਜ ਇਡਲੀਆਂ ਬਣਾਉਣ ਲੱਗੇ ਹਾਂ ਔਰ ਤੁਸੀਂ ਇੱਕ ਦਿਨ ਵਾਰੀ ਬਣਾਓਗੇ ਨਾ ਤੇ ਤੁਸੀਂ ਕਹੋਗੇ ਬਾਰ-ਬਾਰ ਅਸੀਂ ਇਸੇ ਤਰ੍ਹਾਂ ਹੀ ਬਣਾਈਆਂ ਤੇ ਇਸੇ ਤਰ੍ਹਾਂ ਹੀ ਖਾਈਆਂ, ਠੀਕ ਹੈ ਜੀ। ਥੋੜ੍ਹਾ ਜਿਹਾ ਮੈਂ ਹਲਕਾ ਜਿਹਾ ਵਿੱਚ ਪਾਣੀ ਪਾਉਣ ਲੱਗੀ ਹਾਂ।
ਹਾਂਜੀ, ਮੈਂ ਇੱਕ ਦੋ ਚਮਚ ਪਾਣੀ ਦੇ ਪਾਏ ਨੇ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਔਰ ਇਹ ਦਹੀਂ ਦੇ ਵਿੱਚ ਹੀ ਇਹਨੇ ਫੁੱਲ ਜਾਣਾ, ਕਿਉਂਕਿ ਦਹੀਂ ਵੈਸੇ ਤਾਂ ਤਾਜ਼ਾ ਸੀ, ਰਾਤ ਦਾ ਰਾਤ ਨੂੰ ਅਸੀਂ ਜਮਾਇਆ ਸੀ, ਪਰ ਅਗਰ ਤੁਹਾਡੇ ਕੋਲ ਜ਼ਿਆਦਾ ਖੱਟਾ ਤੇ ਉਸ ਹਿਸਾਬ ਨਾਲ ਹੀ ਪਾਉਣਾ, ਭਾਵੇਂ ਵਿੱਚ ਦੁੱਧ ਥੋੜ੍ਹਾ ਮਿਕਸ ਕਰ ਲੈਣਾ ਥੋੜ੍ਹਾ, ਠੀਕ ਹੈ, ਜ਼ਿਆਦਾ ਖੱਟੀ ਨਾ ਹੋ ਜਾਵੇ। ਜ਼ਿਆਦੀਆਂ ਖੱਟੀਆਂ ਵੀ ਜਿਹੜੀਆਂ ਇਡਲੀਆਂ ਨੇ ਉਹ ਸਵਾਦ ਨਹੀਂ ਲੱਗਦੀਆਂ। ਹੁਣ ਅਸੀਂ ਸਭ ਤੋਂ ਪਹਿਲੇ ਇਹਨੂੰ ਚੋਪਰ ਦੇ ਵਿੱਚ ਸਬਜ਼ੀਆਂ ਨੂੰ ਬਰੀਕ ਕਰਾਂਗੇ, ਠੀਕ ਹੈ ਜੀ। ਹਾਂਜੀ, ਅਸੀਂ ਸਬਜ਼ੀਆਂ ਦੇਖੋ ਚੋਪ ਕਰ ਲਈਆਂ ਨੇ, ਜ਼ਿਆਦਾ ਬਰੀਕ ਨਹੀਂ ਕਰਨੀਆਂ, ਮੀਡੀਅਮ ਸਾਈਜ਼ ਦੀਆਂ ਹੀ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜ਼ਿਆਦਾ ਅਸੀਂ ਬਰੀਕ ਕਰਾਂਗੇ ਤਾਂ ਬਿਲਕੁਲ ਗਤਾਵਾ ਟਾਈਪ ਬਣ ਜਾਣਗੀਆਂ, ਤੇ ਇਸ ਵਾਸਤੇ ਥੋੜ੍ਹੀ ਮੋਟੀ ਹੀ ਰਹਿਣ ਦੇਣੀ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਮੈਂ ਚੋਪ ਕੀਤੀਆਂ ਨੇ, ਇਸ ਤਰ੍ਹਾਂ ਹੀ ਚੋਪ ਕਰਨਾ, ਸਾਰਾ ਕੁਝ ਮਿਕਸ ਕਰ ਲੈਣਾ, ਅਲੱਗ-ਅਲੱਗ ਕਰਨ ਦੀ ਜ਼ਰੂਰਤ ਨਹੀਂ ਹੈ, ਸਭ ਕੁਝ ਮਿਕਸ ਹੀ ਰੱਖਣਾ, ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਅਸੀਂ ਇਹਨੂੰ ਤੜਕਾ ਲਗਾਵਾਂਗੇ। ਇਹ ਦੇਖੋ ਜੀ, ਮੈਂ ਪੈਨ ਉੱਪਰ ਰੱਖ ਦਿੱਤਾ, ਤੇ ਤੁਸੀਂ ਵੀ ਇਸ ਤਰ੍ਹਾਂ ਦਾ ਪੈਨ ਲੈਣਾ ਜਿਹਦੇ 'ਚ ਅਸੀਂ ਚਾਰ ਇਡਲੀਆਂ ਬਣਾ ਸਕੀਏ, ਜਾਂ ਤੁਸੀਂ ਚੌੜੇ ਤਲੇ ਵਾਲੀ ਕੜਾਹੀ ਵੀ ਲੈ ਸਕਦੇ ਹੋ, ਠੀਕ ਹੈ ਜੀ। ਸਭ ਤੋਂ ਪਹਿਲੇ ਮੈਂ ਉਹਦੇ 'ਚ ਤੇਲ ਪਾ ਦਿੱਤਾ, ਹੁਣ ਤੇਲ ਗਰਮ ਹੋ ਗਿਆ। ਹੁਣ ਮੈਂ ਪਾਵਾਂਗੀ ਸੌਂਫ ਤੇ ਜੀਰਾ ਸਭ ਤੋਂ ਪਹਿਲੇ, ਥੋੜ੍ਹਾ ਥੋੜ੍ਹਾ ਬਿਲਕੁਲ। ਕੜੀ ਪੱਤਾ ਅਸੀਂ ਪਹਿਲੇ ਪਾ ਚੁੱਕੇ ਹਾਂ, ਤੇ ਨਾਲ ਹੀ ਇਹ ਮੈਂ ਸਬਜ਼ੀਆਂ ਪਲਟ ਦੇਵਾਂਗੀ ਸਾਰੀਆਂ, ਠੀਕ ਹੈ ਜੀ। ਹੁਣ ਇਹਨੂੰ ਬਿਲਕੁਲ ਹਲਕੇ ਹਲਕੇ ਸਿਮ ਤੇ ਅਸੀਂ ਇਹਨੂੰ ਫਰਾਈ ਕਰਾਂਗੇ ਤਾਂ ਕਿ ਸਾਡੀਆਂ ਸੌਰਟ ਆਊਟ ਹੋ ਜਾਣ ਥੋੜ੍ਹੀਆਂ ਜਿਹੀਆਂ। ਜ਼ਿਆਦਾ ਅਸੀਂ ਗਾਲਣੀਆਂ ਨਹੀਂ ਸਬਜ਼ੀਆਂ, ਕੱਚੀਆਂ ਕੱਚੀਆਂ ਰਹਿਣ ਦੇਣੀਆਂ ਨੇ, ਬਸ ਟਰਾਂਸਪੇਰੈਂਟ ਹੋ ਜਾਣਗੀਆਂ ਜਰਾ। ਜਿਵੇਂ ਅਸੀਂ ਪਿਆਜ਼ ਨੂੰ ਟਰਾਂਸਪੇਰੈਂਟ ਕਰਦੇ ਹਾਂ, ਇਸੇ ਤਰ੍ਹਾਂ ਅਸੀਂ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਹਲਕੀਆਂ ਜਿਹੀਆਂ ਭੁੰਨਾਂਗੇ, ਉਸ ਤੋਂ ਬਾਅਦ ਨਮਕ, ਮਿਰਚ, ਮਸਾਲੇ ਪਾਵਾਂਗੇ, ਠੀਕ ਹੈ ਜੀ। ਇਹਨੂੰ ਹਲਕਾ ਹਲਕਾ ਹਿਲਾਈ ਜਾਣਾ ਔਰ ਇਹਨੂੰ ਇਸ ਤਰ੍ਹਾਂ ਫੈਲਾ ਦੇਣਾ ਤਾਂ ਕਿ ਅਸੀਂ ਜ਼ਿਆਦਾ ਤੇਲ ਘਿਓ ਦੀ ਵਰਤੋਂ ਨਹੀਂ ਕਰ ਰਹੇ, ਕਿਉਂਕਿ ਅਸੀਂ ਉਹਦੇ 'ਚ ਵੀ ਪਹਿਲੇ ਤੜਕੇ 'ਚ ਵੀ ਪਾ ਲਿਆ, ਫਿਰ ਜ਼ਿਆਦਾ ਹੋ ਜਾਏਗਾ ਤੇਲ, ਤੇ ਕਈਆਂ ਵਾਰੀ ਅਸੀਂ ਨਹੀਂ ਜ਼ਿਆਦਾ ਖਾਂਦੇ ਤੇ ਫਿਰ ਸਾਨੂੰ ਫੂਡ ਜਿਹੜਾ ਸਵਾਦ ਨਹੀਂ ਲੱਗਦਾ। ਇਸ ਵਾਸਤੇ ਅਸੀਂ ਨੋਰਮਲ ਹੀ ਪਾਇਆ ਤਾਂ ਕਿ ਬੱਚੇ ਵੀ ਖੁਸ਼ ਹੋ ਕੇ ਖਾ ਲੈਣ ਤੇ ਅਸੀਂ ਵੀ ਸਾਰੇ ਖੁਸ਼ ਹੋ ਕੇ ਖਾਈਏ। ਤੇ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ, ਪਹਿਲੇ ਫਰਾਈ ਕਰਾਂਗੇ ਅੱਛੀ ਤਰ੍ਹਾਂ। ਛੋਟੇ ਵਾਲੇ ਗੈਸ ਤੇ ਬਣਾਓ, ਬਿਲਕੁਲ ਹਲਕੇ ਸੇਕ ਤੇ। ਦੋ ਮਿੰਟ ਵੇਟ ਕਰਾਂਗੇ, ਭੁੱਜ ਜਾਣ ਸਬਜ਼ੀਆਂ, ਤੇ ਫਿਰ ਉਸ ਤੋਂ ਬਾਅਦ ਮੈਂ ਅੱਗੇ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਭੁੱਜ ਗਈਆਂ ਨੇ। ਅਸੀਂ ਇਹਨਾਂ ਨੂੰ ਗਾਲਣਾ ਨਹੀਂ, ਸਬਜ਼ੀਆਂ ਨੂੰ ਅਸੀਂ ਖੜ੍ਹੇ ਖੜ੍ਹੇ ਹੀ ਰੱਖਣਾ ਤਾਂ ਕਿ ਕਰੰਚੀ ਜਿਹੀਆਂ ਰਹਿਣ ਤੇ ਮੂੰਹ 'ਚ ਆਉਣ ਤੇ ਬੜਾ ਮਜ਼ਾ ਆਵੇ ਖਾ ਕੇ ਵੀ, ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਅਸੀਂ ਟਮੈਟੋ ਸੌਸ ਪਾਵਾਂਗੇ, ਘੱਟ ਤੋਂ ਘੱਟ ਦੋ ਚਮਚ। ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਵਧਾ ਘਟਾ ਸਕਦੇ ਹੋ, ਕਿਉਂਕਿ ਸੌਸ ਦਾ ਟੇਸਟ ਬਹੁਤ ਵਧੀਆ ਆਉਣਾ ਇਡਲੀਆਂ ਦੇ ਵਿੱਚ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ।
ਹੁਣ ਅਸੀਂ ਨਾਲ ਹੀ ਪਾ ਦਾਂਗੇ ਨਮਕ, ਮਿਰਚ, ਮਸਾਲਾ, ਠੀਕ ਹੈ ਜੀ, ਜਿਹੜੇ ਜਿਹੜੇ ਤੁਸੀਂ ਰੂਟੀਨ ਵਿੱਚ ਪਾਉਂਦੇ ਹੋ ਤੇ ਸਬਜ਼ੀਆਂ ਦੇ ਮੁਤਾਬਿਕ ਪਾਉਣਾ। ਤੇ ਇਡਲੀਆਂ 'ਚ ਅਸੀਂ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਸੀਗਾ, ਤੇ ਤੁਸੀਂ ਇਹ ਗੱਲ ਦਾ ਪੂਰਾ ਧਿਆਨ ਰੱਖਣਾ ਕਿ ਜ਼ਿਆਦਾ ਨਾ ਨਮਕ ਹੋਵੇ, ਬਿਲਕੁਲ ਹਲਕਾ ਫੁਲਕਾ, ਕਿਉਂਕਿ ਜਿਹੜੀਆਂ ਇਡਲੀਆਂ ਨੇ ਨਾ, ਉਹਦੇ 'ਚ ਹਲਕਾ ਹਲਕਾ ਨਮਕ ਅੱਛਾ ਲੱਗਦਾ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਨਮਕ। ਅਸੀਂ ਸਿਰਫ ਸਬਜ਼ੀਆਂ ਦੇ ਵਾਸਤੇ ਪਾਉਣਾ। ਇਹ ਜਿਹੜੀਆਂ ਸਾਡੇ ਕੋਲ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਨੇ, ਅਸੀਂ ਉਹਦੇ ਕਰਕੇ ਪਾਉਣਾ ਤੇ ਹਲਕਾ ਹਲਕਾ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਠੀਕ ਹੈ ਜੀ। ਹੁਣ ਅਸੀਂ ਪਾ ਦਾਂਗੇ ਥੋੜ੍ਹੀ ਦੇਗੀ ਮਿਰਚ, ਨਾਲ ਹੀ ਥੋੜ੍ਹੀ ਹਲਦੀ ਪਾ ਦਾਂਗੇ। ਪੂਰੀ ਅਸੀਂ ਸਬਜ਼ੀ ਵਾਂਗੂ ਬਣਾਉਣਾ, ਕਿਉਂਕਿ ਅਸੀਂ ਇਹਨੂੰ ਸਟੀਮ ਨਹੀਂ ਕਰ ਰਹੇ ਤੇ ਨਾ ਹੀ ਅਸੀਂ ਫਰਾਈ ਕਰ ਰਹੇ ਹਾਂ। ਅਸੀਂ ਸਬਜ਼ੀ ਦੇ ਵਿੱਚ ਇਡਲੀਆਂ ਬਣਾ ਰਹੇ ਹਾਂ ਔਰ ਬਹੁਤ ਹੀ ਹੈਲਦੀ ਤਰੀਕੇ ਨਾਲ ਬਣਾ ਰਹੇ ਹਾਂ, ਬਹੁਤ ਹੀ ਟੇਸਟੀ ਤਰੀਕੇ ਨਾਲ। ਤੁਸੀਂ ਇੱਕ ਵਾਰੀ ਬਣਾਓਗੇ ਨਾ ਤੇ ਤੁਸੀਂ ਕਹੋਗੇ ਬਾਰ-ਬਾਰ ਅਸੀਂ ਇਸ ਤਰ੍ਹਾਂ ਹੀ ਬਣਾ ਕੇ ਖਾਈਏ ਤੇ ਅਸੀਂ ਸਟੀਮ ਨਾ ਕਰੀਏ, ਠੀਕ ਹੈ ਜੀ। ਹੁਣ ਇਹਨੂੰ ਇੱਕ ਅੱਧਾ ਮਿੰਟ ਮਸਾਲਿਆਂ ਨੂੰ ਜ਼ਰੂਰ ਭੁੰਨਾਂਗੇ, ਕਿਉਂਕਿ ਕੱਚੇ ਮਸਾਲੇ ਨੇ ਤੇ ਥੋੜ੍ਹੇ ਜਿਹੇ ਭੁੱਜ ਜਾਣ ਤੇ ਫਿਰ ਉਸ ਤੋਂ ਬਾਅਦ ਅਸੀਂ ਇਡਲੀਆਂ ਪਾਵਾਂਗੇ, ਠੀਕ ਹੈ ਜੀ। ਮਸਾਲਾ ਦੇਖੋ ਕਿੰਨਾ ਵਧੀਆ ਬਣ ਗਿਆ। ਹੁਣ ਸਭ ਤੋਂ ਪਹਿਲੇ ਅਸੀਂ ਇੱਕ ਕਟੋਰੀ ਇਹਦੇ 'ਚ, ਜਿਹੜੀ ਕਟੋਰੀ ਅਸੀਂ ਸੂਜੀ ਦੀ ਲਈ ਸੀ, ਉਹੀ ਕਟੋਰੀ ਅਸੀਂ ਇਹਦੇ 'ਚ ਪਾਣੀ ਪਾਵਾਂਗੇ। ਸਭ ਤੋਂ ਪਹਿਲੇ ਇਹ ਕੰਮ ਕਰਨਾ, ਕਿਉਂਕਿ ਜਦੋਂ ਪਾਣੀ ਨੂੰ ਬੋਇਲ ਆਉਣਾ ਤੇ ਤਾਂ ਅਸੀਂ ਇਡਲੀਆਂ ਬਣਾਉਣੀਆਂ ਨੇ, ਠੀਕ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲੇ ਇੱਕ ਕਟੋਰੀ ਪਾਣੀ ਪਾਵਾਂਗੇ। ਇਹ ਦੇਖੋ ਜੀ, ਮੈਂ ਸੂਜੀ ਵਾਲੀ ਕਟੋਰੀ ਜਿਹੜੀ ਸੀ, ਉਹਦੇ ਨਾਲ ਹੀ ਮੈਂ ਇੱਕ ਕਟੋਰੀ ਪਾਣੀ ਪਾਤਾ। ਅਗਰ ਤੁਸੀਂ ਗਰਮ ਪਾਣਾ ਤਾਂ ਗਰਮ ਪਾ ਲਓ, ਇਸ ਤਰ੍ਹਾਂ ਦੀ ਕੋਈ ਨਹੀਂ ਗੱਲ ਹੈਗੀ। ਠੰਡਾ ਪਾਣਾ ਤਾਂ ਠੰਡਾ ਪਾ ਲਓ, ਠੀਕ ਹੈ ਜੀ। ਹੁਣ ਅਸੀਂ ਉਬਾਲੀ ਆਉਣ ਦੀ ਵੇਟ ਕਰਾਂਗੇ। ਜਿਉਂ ਹੀ ਉਬਾਲੀ ਆਉਣੀ ਹੈ, ਅਸੀਂ ਆਪਣੀ ਇਡਲੀਆਂ ਨੂੰ ਤਿਆਰ ਰੱਖਣਾ। ਇਡਲੀਆਂ ਅਸੀਂ ਨਾਲ ਹੀ ਬਣਾਉਣੀਆਂ ਨੇ ਤੇ ਬਿਲਕੁਲ ਸਿਮ 'ਤੇ ਰੱਖਣਾ, ਤੇਜ਼ ਨਹੀਂ ਸੇਕ ਕਰਨਾ। ਅਗਰ ਤੁਸੀਂ ਸੇਕ ਤੇਜ਼ ਕਰੋਗੇ ਤੇ ਤੁਹਾਡੀਆਂ ਜਿਹੜੀਆਂ ਇਡਲੀਆਂ ਨੇ ਅੰਦਰੋਂ ਕੱਚੀਆਂ ਰਹਿ ਜਾਣਗੀਆਂ ਤੇ ਉੱਪਰੋਂ ਤੁਹਾਡੀਆਂ ਪੱਕ ਜਾਣਗੀਆਂ। ਬਟ ਇਹ ਕੰਮ ਨਹੀਂ ਅਸੀਂ ਕਰਨਾ। ਅਸੀਂ ਬਹੁਤ ਹੀ ਵਧੀਆ ਨਾਸ਼ਤਾ ਬਣਾਉਣਾ ਜਿਹਨੂੰ ਕਿ ਸਾਰਾ ਪਰਿਵਾਰ ਪਸੰਦ ਕਰੇ ਅਤੇ ਖੁਸ਼ ਹੋ ਕੇ ਖਾਣ ਤੇ ਬਾਰ-ਬਾਰ ਡਿਮਾਂਡ ਕਰਨ, ਠੀਕ ਹੈ ਜੀ। ਤੁਹਾਡੀ ਮਿਹਨਤ ਵੀ ਸਫਲ ਹੋਵੇ। ਤੇ ਅਸੀਂ ਹੁਣ ਪਾਣੀ ਦੀ ਵੇਟ ਕਰ ਰਹੇ ਹਾਂ ਕਿ ਉਬਾਲੀ ਆ ਜਾਂਦੀ ਹੈ ਤੇ ਇਡਲੀਆਂ ਮੈਂ ਕਿਵੇਂ ਬਣਾਉਣੀਆਂ ਨੇ, ਤੁਹਾਨੂੰ ਮੈਂ ਦੱਸਦੀ ਹਾਂ, ਠੀਕ ਹੈ ਜੀ। ਇਹ ਦੇਖੋ ਜੀ, ਜਿਹੜੀ ਸਾਡੀ ਸੂਜੀ ਹੈ, ਦੇਖੋ ਕਿੰਨੀ ਸੁੱਜ ਗਈ ਹੈ। ਨਾ ਮੈਂ ਫੁੱਲ ਕੇ ਦੇਖੋ ਕਿੰਨੀ ਸੋਹਣੀ ਬਣ ਗਈ ਹੈ। ਇਹਦੇ 'ਚ ਨਾ ਮੈਂ ਸੋਡਾ ਪਾਇਆ, ਨਾ ਮੈਂ ਇਨੋ ਪਾਈ ਹੈ। ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਬਣਦੀਆਂ ਨੇ। ਕੋਈ ਜ਼ਰੂਰਤ ਵੀ ਨਹੀਂ ਤੁਹਾਨੂੰ ਪਾਉਣ ਦੀ, ਕਿਉਂਕਿ ਜਿਹੜੀ ਤਰੀ ਦੇ ਨਾਲ ਅਸੀਂ ਬਣਾਉਣੀਆਂ ਨੇ ਨਾ, ਇਹ ਤਰੀ ਨੇ ਹੀ ਇਹਨੂੰ ਸੋਫਟ ਕਰ ਦੇਣਾ ਔਰ ਬਹੁਤ ਹੀ ਵਧੀਆ ਬਣੇਗੀ। ਥੋੜ੍ਹੀ ਜਿਹੀ ਵੱਡੀ ਜਿਹੜਾ ਤੁਹਾਡਾ ਡੋਂਗੇ ਵਾਲਾ ਸਪੂਨ ਹੈ, ਤੁਸੀਂ ਉਹ ਲੈਣਾ, ਕਿਉਂਕਿ ਚਮਚ ਨਾਲ ਬਹੁਤ ਛੋਟੀ ਬਣੇਗੀ, ਠੀਕ ਹੈ ਜੀ। ਹੁਣ ਮੈਂ ਡੋਂਗੇ ਵਾਲਾ ਸਪੂਨ ਲੈਣ ਲੱਗੀ ਹਾਂ। ਇਹਨੂੰ ਚਾਰ ਹਿੱਸਿਆਂ 'ਚ ਅਸੀਂ ਡਿਵਾਈਡ ਕਰ ਦਾਂਗੇ। ਚਾਰ ਅਸੀਂ ਇਡਲੀਆਂ ਬਣਾਉਣੀਆਂ ਨੇ। ਅਗਰ ਜ਼ਿਆਦਾ ਬਚ ਜਾਂਦਾ ਹੈ ਤੇ ਉਹ ਪੰਜਵੀਂ ਵੀ ਬਣਾ ਸਕਦੇ ਹੋ। ਕੋਈ ਅਸੀਂ ਨਾਪ ਤੋਲ ਕੇ ਨਹੀਂ ਬਣਾ ਰਹੇ, ਅਸੀਂ ਘਰ ਦੇ ਵਿੱਚ ਹੀ ਬਣਾ ਰਹੇ ਹਾਂ। ਕੋਈ ਕੰਪੀਟੀਸ਼ਨ ਤਾਂ ਸਾਡਾ ਹੋ ਨਹੀਂ ਰਿਹਾ, ਠੀਕ ਹੈ ਜੀ। ਭਾਵੇਂ ਤੁਸੀਂ ਛੋਟੀਆਂ ਛੋਟੀਆਂ ਬਣਾ ਲਓ, ਥੋੜ੍ਹਾ ਵੱਡਾ ਸਾਈਜ਼ ਬਣਾਉਣਾ, ਵੱਡੇ ਸਾਈਜ਼ ਦੀਆਂ ਬਣਾ ਲਓ, ਠੀਕ ਹੈ। ਮੈਂ ਹੁਣ ਤੁਹਾਨੂੰ ਦੱਸਦੀ ਹਾਂ, ਪਾਣੀ ਨੂੰ ਉਬਾਲੀ ਆ ਚੱਲੀ ਹੈ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਂ ਕਿਸ ਤਰ੍ਹਾਂ ਪਾਣੀ ਪਾ ਰਹੀ ਹਾਂ ਇਸ ਵਿੱਚ, ਇਡਲੀਆਂ ਕਿਸ ਤਰ੍ਹਾਂ ਮੈਂ ਪਾਣੀਆਂ। ਹਾਂਜੀ, ਦੇਖੋ ਪਾਣੀ ਨੂੰ ਉਬਾਲੀ ਆ ਗਈ ਹੈ ਤੇ ਬਿਲਕੁਲ ਸਿਮ ਤੇ ਰੱਖਣਾ। ਮੈਂ ਗੈਸ ਹੁਣ ਸਿਮ ਤੇ ਕਰਨ ਲੱਗੀ ਹਾਂ। ਔਰ ਦੇਖੋ ਤੁਸੀਂ, ਇਹ ਵਾਲਾ ਡੋਂਗਾ ਜਿਹੜਾ ਅਸੀਂ ਸਰਵਿਸ ਸਪੂਨ ਲੈਂਦੇ ਹਾਂ, ਅਸੀਂ ਉਹਦੇ ਨਾਲ ਇਹਨੂੰ ਚਾਰ ਹਿੱਸਿਆਂ ਵਿੱਚ ਜਾਂ ਪੰਜ ਹਿੱਸੇ, ਜਿੰਨੇ ਵੀ ਬਣਨਗੇ, ਇਸ ਤਰ੍ਹਾਂ ਤੁਸੀਂ ਲੈਣਾ ਔਰ ਬਿਲਕੁਲ ਹਲਕਾ ਜਿਹਾ ਇੱਥੇ ਰੱਖ ਦੇਣਾ, ਠੀਕ ਹੈ ਜੀ। ਜਿਵੇਂ ਇਡਲੀ ਗੋਲ ਜਿਹੀ ਬਣਦੀ ਹੈ ਨਾ, ਇਸ ਤਰ੍ਹਾਂ ਤੁਸੀਂ ਰੱਖ ਦੇਣਾ। ਇਹ ਦੇਖੋ ਜੀ, ਠੀਕ ਹੈ ਜੀ। ਫਿਰ ਤੁਸੀਂ ਇਸ ਤਰ੍ਹਾਂ ਹੀ ਲੈਣਾ, ਓਨੇ ਸਾਈਜ਼ ਦਾ ਹੀ ਲੈਣਾ, ਜ਼ਿਆਦਾ ਮੋਟਾ ਨਹੀਂ ਬਣਾਉਣਾ, ਜ਼ਿਆਦਾ ਪਤਲਾ ਵੀ ਨਹੀਂ ਬਣਾਉਣਾ, ਨੋਰਮਲ ਸਾਈਜ਼ ਹੋਵੇ ਜਿਹਦੇ ਨਾਲ ਕਿ ਬਹੁਤ ਹੀ ਅੱਛੇ ਤੁਹਾਡੇ ਬਣ ਜਾਣ ਇਡਲੀਆਂ। ਇਹ ਦੇਖੋ ਜੀ, ਠੀਕ ਹੈ। ਉਹ ਇਹ ਨਹੀਂ ਕੋਈ ਜ਼ਰੂਰੀ ਵੀ ਬਿਲਕੁਲ ਗੋਲ ਬਣਨੀਆਂ ਚਾਹੀਦੀਆਂ ਨੇ, ਕਿਉਂਕਿ ਅਸੀਂ ਤਰੀ ਦੇ ਉੱਤੇ ਪਾ ਰਹੇ ਹਾਂ ਤੇ ਸਾਡੀਆਂ ਛੋਟੀਆਂ ਵੱਡੀਆਂ ਜਾਂ ਟੇਢੀਆਂ ਮੇਢੀਆਂ ਵੀ ਹੋ ਸਕਦੀਆਂ ਨੇ। ਇਸ ਤਰ੍ਹਾਂ ਤੁਸੀਂ ਮੇਰੀਆਂ ਮੈਨੂੰ ਲੱਗਦਾ ਪੰਜ ਛੇ ਬਣ ਜਾਣਗੀਆਂ ਇਸ ਹਿਸਾਬ ਨਾਲ, ਕਿਉਂਕਿ ਅਸੀਂ ਬਹੁਤ ਵੱਡੀਆਂ ਨਹੀਂ ਬਣਾ ਰਹੇ, ਨੋਰਮਲ ਸਾਈਜ਼ ਹੀ ਬਣਾ ਰਹੇ ਹਾਂ ਤੇ ਬਣਨਗੀਆਂ ਵੀ ਬਹੁਤ ਵਧੀਆ। ਇਹ ਦੇਖੋ ਜੀ, ਹੁਣ ਜਿਹੜਾ ਸਾਡਾ ਮਟੀਰੀਅਲ ਬਚਿਆ ਅਸੀਂ ਉਹ ਵਾਲਾ ਇੱਧਰ ਵਾਲੀ ਸਾਈਡ ਤੇ ਪਾ ਦਾਂਗੇ, ਸਾਡੇ ਕੋਲ ਸਾਈਡ ਬਚੀ ਹੋਈ ਇੱਕ। ਤੇ ਜਿਹੜਾ ਹੁਣ ਜ਼ਿਆਦਾ ਮਟੀਰੀਅਲ ਬਚਿਆ ਉਹ ਸਾਰਾ ਇਹਨਾਂ ਦੇ ਉੱਤੇ ਹੀ ਪਾ ਦਾਂਗੇ, ਕਿਉਂਕਿ ਥੋੜ੍ਹਾ ਬਚਿਆ। ਇਹ ਦੇਖੋ ਜੀ, ਇਸ ਤਰ੍ਹਾਂ ਇਡਲੀਆਂ ਤਿਆਰ ਹੋਣਗੀਆਂ ਸਾਡੀਆਂ, ਠੀਕ ਹੈ ਜੀ। ਹੁਣ ਜਿਹੜਾ ਮਟੀਰੀਅਲ ਬਚਿਆ ਮੈਂ ਉਹ ਵੀ ਉੱਤੇ ਪਾ ਦਾਂਗੀ। ਹਾਂਜੀ, ਹੁਣ ਅਸੀਂ ਇਹਦੇ ਉੱਤੇ ਦੇਵਾਂਗੇ ਢੱਕਣ ਤੇ ਸਾਡੀਆਂ ਇਡਲੀਆਂ ਤਿਆਰ ਹੋ ਰਹੀਆਂ ਨੇ। ਅਸੀਂ ਸਪੂਨ ਦੀ ਹੈਲਪ ਨਾਲ ਇਹਨੂੰ ਇਕੱਠਾ ਕਰ ਸਕਦੇ ਹਾਂ। ਜੇ ਜ਼ਿਆਦਾ ਫੈਲ ਗਈਆਂ ਨੇ ਤੇ ਤੁਸੀਂ ਸਪੂਨ ਦੀ ਹੈਲਪ ਨਾਲ ਕਰ ਲਓ, ਕਿਉਂਕਿ ਮੈਂ ਮਟੀਰੀਅਲ ਨੂੰ ਜ਼ਿਆਦਾ ਪਤਲਾ ਨਹੀਂ ਸੀ ਕੀਤਾ। ਜ਼ਿਆਦਾ ਪਤਲਾ ਨਹੀਂ ਕਰਨਾ ਮਟੀਰੀਅਲ, ਬਿਲਕੁਲ ਆਪਣੇ ਆਪ ਇਹਨਾਂ ਨੇ ਸੈੱਟ ਹੋ ਜਾਣਾ। ਤੇ ਇਹ ਦੇਖੋ ਜੀ, ਕੁਛ ਡੁੱਬ ਗਈਆਂ ਨੇ ਵਿੱਚ ਪਾਣੀ ਦੇ, ਤਰੀ ਦੇ, ਤੇ ਕੁਛ ਉੱਪਰ ਰਹਿ ਗਈਆਂ ਨੇ। ਤੇ ਇਹ ਹੌਲੀ ਹੌਲੀ ਆਪਣੇ ਆਪ ਸਿਮ ਤੇ ਪੱਕਣਗੀਆਂ ਤੇ ਇਹਦੇ ਉੱਤੇ ਅਸੀਂ ਹੁਣ ਢੱਕਣ ਦੇ ਦਾਂਗੇ, ਠੀਕ ਹੈ ਜੀ। ਹਾਂਜੀ, ਮੈਂ ਢੱਕਣ ਦੇ ਦਿੱਤਾ। ਹੁਣ ਘੱਟ ਤੋਂ ਘੱਟ ਇਹਨੂੰ ਸੱਤ ਅੱਠ ਮਿੰਟ, ਦਸ ਮਿੰਟ ਜ਼ਰੂਰ ਇਹਨੂੰ ਛੱਡਣਾ ਇਸੇ ਤਰ੍ਹਾਂ ਹੀ, ਕਿਉਂਕਿ ਜਦ ਤੱਕ ਇਹ ਪੱਕਣਗੀਆਂ ਨਹੀਂ ਉਦੋਂ ਤੱਕ ਮਜ਼ਾ ਨਹੀਂ ਆਉਣਾ ਖਾਣ ਦਾ। ਤੇ ਉੱਧਰੋਂ ਅਸੀਂ ਧਨੀਆ ਬਰੀਕ ਬਰੀਕ ਕੁਤਰਦੇ ਹਾਂ ਤੇ ਅਸੀਂ ਉੱਪਰ ਪਾਵਾਂਗੇ ਇਸ ਤੋਂ ਬਾਅਦ, ਠੀਕ ਹੈ ਜੀ। ਬਾਕੀ ਅਸੀਂ ਸਾਡੀਆਂ ਇਡਲੀਆਂ ਬਿਲਕੁਲ ਤਿਆਰ ਹੋ ਰਹੀਆਂ ਨੇ। ਹੁਣ ਇਹਨੂੰ ਘੱਟ ਤੋਂ ਘੱਟ ਸੱਤ ਅੱਠ ਮਿੰਟ, ਦਸ ਮਿੰਟ ਜ਼ਰੂਰ ਦੇਵਾਂਗੇ। ਬਿਲਕੁਲ ਸਿਮ ਤੇ ਕਰ ਦਿਓ। ਇਹ ਦੇਖੋ ਜੀ, ਮੇਰੀ ਗੈਸ ਬਿਲਕੁਲ ਸਿਮ ਤੇ ਹੈ ਤੇ ਬਿਲਕੁਲ ਸਿਮ ਤੇ ਬਣਾਓਗੇ ਤਾਂ ਹੀ ਵਧੀਆ ਬਣਨਗੀਆਂ। ਅਗਰ ਤੁਸੀਂ ਇੰਝ ਹੀ ਬਣਾ ਲਓਗੇ ਫਾਸਟ ਤੇ, ਤੇ ਅੰਦਰੋਂ ਕੱਚੀਆਂ ਰਹਿ ਜਾਣਗੀਆਂ, ਫਿਰ ਮਜ਼ਾ ਨਹੀਂ ਆਉਣਾ ਖਾਣ ਦਾ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਚੈੱਕ ਕਰਾਂਗੇ ਕਿ ਸਾਡੀ ਇਡਲੀ ਗਲ ਗਈ ਕਿ ਨਹੀਂ। ਜਿਸ ਤਰ੍ਹਾਂ ਅਸੀਂ ਅੱਗੇ ਦੇਖਦੇ ਹਾਂ ਪਿੰਨ ਪਾ ਕੇ, ਤੇ ਅਸੀਂ ਇਹ ਦੇਖੋ ਫੋਕ ਮੈਂ ਪਾ ਕੇ ਦੇਖਣ ਲੱਗੀ ਹਾਂ। ਅਗਰ ਇਹ ਲਿਬੜਿਆ ਆ ਜਾਂਦਾ ਤੇ ਇਹਦਾ ਮਤਲਬ ਸਾਡੀ ਇਡਲੀ ਅਜੇ ਕੱਚੀ ਹੈ।
ਤੇ ਨਹੀਂ, ਇਹ ਸੁੱਕਾ ਬਿਲਕੁਲ ਆਇਆ। ਦੇਖੋ, ਇਡਲੀ ਸਾਡੀ ਬਿਲਕੁਲ ਪੱਕ ਗਈ ਹੈ, ਬਟ ਅਸੀਂ ਇਹ ਤਰੀ ਜਿਹੜੀ ਹੈ, ਅਸੀਂ ਇਹਨੂੰ ਸੁਕਾਉਣਾ ਬਿਲਕੁਲ, ਤਰੀ ਨਹੀਂ ਅਸੀਂ ਰਹਿਣ ਦੇਣੀ, ਠੀਕ ਹੈ ਜੀ। ਦੋ ਕੁ ਮਿੰਟ ਹੋਰ ਅਸੀਂ ਇਹਨੂੰ ਓਪਨ ਕਰ ਦੇਵਾਂਗੇ, ਜਿਵੇਂ ਅਸੀਂ ਪਹਿਲੇ ਰੱਖਿਆ ਸੀਗਾ ਕਵਰ ਕਰਕੇ, ਬਟ ਅਸੀਂ ਇਹਨੂੰ ਹੁਣ ਓਪਨ ਕਰਾਂਗੇ, ਕਿਉਂਕਿ ਇਹਦੇ ਨਾਲ ਸਾਡਾ ਪਾਣੀ ਜਿਹੜਾ ਜਲਦੀ ਸੁੱਕ ਜਾਏਗਾ। ਤੇ ਸਾਡੀਆਂ ਇਡਲੀਆਂ ਤਾਂ ਵੈਸੇ ਤਿਆਰ ਨੇ, ਤੇ ਪਰ ਪਾਣੀ ਸੁੱਕਣ ਵਾਸਤੇ ਇਹਨੂੰ ਟਾਈਮ ਦੇਣਾ, ਠੀਕ ਹੈ ਜੀ। ਹੁਣ ਤੁਸੀਂ ਇਡਲੀਆਂ ਨੂੰ ਸਾਈਡਾਂ ਤੇ ਆਰਾਮ ਨਾਲ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਇਡਲੀ ਤਿਆਰ ਹੋ ਗਈ ਹੁਣ। ਹੁਣ ਇਹ ਟੁੱਟੇਗੀ ਨਹੀਂ, ਕਿਉਂਕਿ ਜਦੋਂ ਅਸੀਂ ਕੱਚੀ ਕੱਚੀ ਪਾਈ ਸੀ ਤੇ ਉਸ ਟਾਈਮ ਅਸੀਂ ਹਿਲਾਉਂਦੇ ਤੇ ਸਾਰੀ ਉਹ ਟੁੱਟ ਕੇ ਬਿਖਰ ਜਾਣੀ ਸੀ। ਬਟ ਅਸੀਂ ਹੁਣ ਉਹਨੂੰ ਉਸ ਟਾਈਮ ਨਹੀਂ ਛੇੜਿਆ ਤੇ ਹੁਣ ਅਸੀਂ ਇਹਨੂੰ ਟੱਚ ਕਰ ਸਕਦੇ ਹਾਂ, ਜਿਵੇਂ ਮਰਜ਼ੀ ਸਾਈਡ ਤੇ ਕਰ ਸਕਦੇ ਹੋ। ਇਹ ਪਾਣੀ ਜਿਉਂ ਹੀ ਸੁੱਕੇਗਾ, ਤਰੀ ਸੁੱਕਣੀ ਹੈ ਤੇ ਅਸੀਂ ਇਹਨੂੰ ਬੰਦ ਕਰ ਦੇਵਾਂਗੇ। ਹੁਣ ਅਸੀਂ ਓਪਨ ਕਰ ਦੇਣਾ, ਗੈਸ ਥੋੜ੍ਹੀ ਤੇਜ਼ ਕਰ ਦਿਓ ਤੇ ਤਾਂ ਕਿ ਤਰੀ ਸਾਡੀ ਸੁੱਕ ਸਕੇ, ਠੀਕ ਹੈ ਜੀ। ਹਾਂਜੀ, ਅਸੀਂ ਇਹਦੀ ਸਾਈਡ ਬਿਲਕੁਲ ਵੀ ਚੇਂਜ ਨਹੀਂ ਕਰਨੀ, ਕਿਉਂਕਿ ਜਿਹੜਾ ਇਹ ਪਾਰਟ ਵਾਈਟ ਵਾਈਟ ਥੋੜ੍ਹਾ ਨਜ਼ਰ ਆ ਰਿਹਾ, ਐਸੇ ਕਰਕੇ ਸਾਨੂੰ ਇਹ ਇਡਲੀ ਨਜ਼ਰ ਆਉਂਦੀ ਆ ਰਹੀ ਹੈ। ਜੇ ਅਸੀਂ ਉਹਨੂੰ ਪਲਟ ਦੇਵਾਂਗੇ, ਟਰਨ ਕਰ ਦੇਵਾਂਗੇ, ਤੇ ਥੱਲੇ ਜਿਹੜਾ ਮਸਾਲਾ ਲੱਗਿਆ ਉਹ ਉੱਪਰ ਆ ਜਾਏਗਾ ਤੇ ਸਾਨੂੰ ਪਤਾ ਹੀ ਨਹੀਂ ਲੱਗਣਾ ਕਿ ਇਡਲੀ ਹੈ ਕਿ ਸਬਜ਼ੀ ਹੈ, ਠੀਕ ਹੈ ਜੀ। ਇਹ ਅਸੀਂ ਸਾਡੀਆਂ ਇਡਲੀਆਂ ਨੇ, ਸਾਨੂੰ ਥੋੜ੍ਹੀਆਂ ਬਹੁਤੀਆਂ ਵਾਈਟ ਨਜ਼ਰ ਆ ਰਹੀਆਂ ਨੇ, ਅਸੀਂ ਬੱਚਿਆਂ ਨੂੰ ਸ਼ੋਅ ਕਰ ਸਕਦੇ ਹਾਂ ਕਿ ਅਸੀਂ ਇਡਲੀ ਬਣਾਈ, ਨਹੀਂ ਤੇ ਬੱਚਿਆਂ ਨੇ ਵੀ ਕਹਿਣਾ ਤੁਸੀਂ ਸਬਜ਼ੀ ਬਣਾ ਕੇ ਦੇ ਦਿੱਤੀ। ਇਸ ਵਾਸਤੇ ਤੁਸੀਂ ਥੋੜ੍ਹੀ ਇਹਦੀ ਵੇਟ ਕਰਨੀ ਹੈ, ਠੀਕ ਹੈ ਜੀ। ਹਾਂਜੀ, ਦੇਖ ਲਓ, ਸਾਡਾ ਬਿਲਕੁਲ ਵੀ ਸੁੱਕ ਗਈ ਹੈ ਤਰੀ ਜਿਹੜੀ ਹੈ। ਬਹੁਤ ਹੀ ਵਧੀਆ ਇਡਲੀਆਂ ਬਣ ਗਈਆਂ ਨੇ। ਦੇਖੋ, ਮੈਂ ਤੁਹਾਨੂੰ ਉਠਾ ਕੇ ਵੀ ਦਿਖਾ ਰਹੀ ਹਾਂ, ਇਡਲੀਆਂ ਬਹੁਤ ਵਧੀਆ ਬਣ ਗਈਆਂ ਨੇ, ਤਰੀ ਬਿਲਕੁਲ ਸੁੱਕ ਗਈ ਹੈ। ਔਰ ਜ਼ਰਾ ਅੱਛੇ ਅੱਛੇ ਕਮੈਂਟ ਅੱਜ ਦੇ ਕੇ ਮੈਨੂੰ ਖੁਸ਼ ਕਰ ਦੇਣਾ, ਕਿਉਂਕਿ ਜਦੋਂ ਤੁਹਾਡੇ ਵਧੀਆ ਵਧੀਆ ਕਮੈਂਟ ਨਹੀਂ ਨਾ ਆਉਂਦੇ ਤੇ ਫਿਰ ਮਨ ਬਹੁਤ ਉਦਾਸ ਹੁੰਦਾ। ਤੁਸੀਂ ਘਰ 'ਚ ਹੀ ਦੇਖ ਲਓ ਕਿ ਤੁਸੀਂ ਇੰਨੀ ਮਿਹਨਤ ਕਰਕੇ ਗਰਮੀ ਦੇ ਵਿੱਚ ਸਬਜ਼ੀਆਂ ਬਣਾਉਂਦੇ ਹੋ, ਜਦੋਂ ਕੋਈ ਸ਼ਾਮ ਨੂੰ ਕਹਿ ਦਿੰਦਾ ਨਾ ਵੀ ਸਬਜ਼ੀ ਸਵਾਦ ਹੀ ਨਹੀਂ ਬਣੀ ਜਾਂ ਰੋਟੀ ਸਵਾਦ ਹੀ ਨਹੀਂ ਬਣੀ, ਤੇ ਤੁਹਾਡਾ ਮਨ ਕਿੰਨਾ ਖਰਾਬ ਹੁੰਦਾ ਹੈ। ਐਸੇ ਤਰ੍ਹਾਂ ਹੀ ਸਾਡਾ ਵੀ ਮਨ ਬਹੁਤ ਖਰਾਬ ਹੁੰਦਾ ਜਦੋਂ ਸਾਨੂੰ ਕੋਈ ਡੀਗ੍ਰੇਡ ਕਰਦਾ। ਤੇ ਅੱਛੇ ਅੱਛੇ ਕਮੈਂਟ ਕਰਿਆ ਕਰੋ, ਨਾ ਕਰੋ ਬੇਸ਼ੱਕ, ਪਰ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ, ਇੰਨੇ ਨਾਲ ਹੀ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਤੁਹਾਨੂੰ ਹੁਣ ਮੈਂ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ, ਬਹੁਤ ਹੀ ਵਧੀਆ ਬਣਿਆ। ਇਹ ਹਲਕਾ ਜਿਹਾ ਬਸ ਤੇਲ ਹੀ ਹੈ ਜੋ ਅਸੀਂ ਪਾਇਆ ਸੀਗਾ, ਬਾਕੀ ਤਰੀ ਬਿਲਕੁਲ ਸੁੱਕ ਗਈ ਹੈ। ਇਹ ਦੇਖੋ ਜੀ। ਬਟ ਅਸੀਂ ਹੁਣ ਇਹਨੂੰ ਪਲਟਾ ਲੈਣਾ, ਪਲਟੇ ਦੇ ਨਾਲ ਇੱਕ ਇੱਕ ਅਸੀਂ ਇਹਨੂੰ ਪਲੇਟ ਵਿੱਚ ਪਾਉਣਾ ਤਾਂ ਕਿ ਸਾਡੀ ਇਡਲੀ ਜਿਹੜੀ ਟੁੱਟ ਨਾ ਜਾਵੇ। ਬੜੇ ਆਰਾਮ ਦੇ ਨਾਲ ਇਹਨੂੰ ਕੱਢਣਾ। ਪਲਟਾ, ਇਸ ਤਰ੍ਹਾਂ ਦਾ ਪਲਟਾ ਲੈ ਲਓ ਚੌੜਾ ਜਾਂ ਪੌਣੀ ਲੈ ਲਓ। ਤੇ ਗੈਸ ਨੂੰ ਪਹਿਲੇ ਅਸੀਂ ਕਰਾਂਗੇ ਬੰਦ। ਗੈਸ ਅਸੀਂ ਬੰਦ ਕਰ ਦਿੱਤੀ ਹੈ ਤੇ ਅਸੀਂ ਹਲਕੇ ਹੱਥਾਂ ਦੇ ਨਾਲ ਬਿਲਕੁਲ ਇਸ ਤਰ੍ਹਾਂ ਆਰਾਮ ਨਾਲ ਉਠਾਵਾਂਗੇ ਇੱਕ ਪੀਸ। ਇਸ ਤਰ੍ਹਾਂ ਇੱਕ ਪੀਸ ਆਰਾਮ ਨਾਲ ਉਠਾਵਾਂਗੇ ਔਰ ਅਸੀਂ ਪਲੇਟ ਦੇ ਵਿੱਚ ਇਸ ਤਰ੍ਹਾਂ ਰੱਖ ਦੇਵਾਂਗੇ, ਠੀਕ ਹੈ ਜੀ।
ਫਿਰ ਅਸੀਂ ਦੂਸਰਾ ਪੀਸ ਇਸ ਤਰ੍ਹਾਂ ਉਠਾਵਾਂਗੇ। ਜੇ ਦੋ ਦੋ ਬੱਚਿਆਂ ਨੇ ਖਾਣੇ ਨੇ ਤੇ ਦੋ ਦੋ ਪਾ ਦਿਓ, ਇੱਕ ਇੱਕ ਖਾਣਾ ਤੇ ਇੱਕ ਇੱਕ ਪਾ ਦਿਓ, ਬਾਅਦ ਚ ਲੈਣਾ ਤੇ ਬਾਅਦ ਚ ਵੀ ਲੈ ਕੇ ਜਾ ਸਕਦੇ ਹੋ। ਇਹ ਦੇਖੋ ਜੀ, ਕਿੰਨੇ ਵਧੀਆ ਬਣੇ ਨੇ, ਕਿੰਨੀ ਵਧੀਆ ਸਾਡੀ। ਥੋੜ੍ਹਾ ਜਿਹਾ ਮੈਂ ਮਸਾਲਾ ਵੀ ਇੱਧਰ ਸਾਈਡਾਂ ਤੇ ਪਾਉਣ ਲੱਗੀ ਹਾਂ ਤਾਂ ਕਿ ਬੱਚਿਆਂ ਨੂੰ ਅਟਰੈਕਟਿਵ ਕਰੇ, ਦੇਖਣ ਵਿੱਚ ਵੀ ਅੱਛੇ ਲੱਗਣ ਔਰ ਖਾਣ ਵਾਸਤੇ ਵੀ ਬਹੁਤ ਟੇਸਟੀ ਲੱਗੇ। ਇਹਦੇ ਤੇ ਤੁਸੀਂ ਸੌਸ ਹੋਰ ਪਾ ਸਕਦੇ ਹੋ। ਮੈਂ ਸੌਸ ਪਾ ਦਿੱਤੀ ਹੈ, ਬਟ ਤੁਸੀਂ ਹੋਰ ਪਾ ਸਕਦੇ ਹੋ। ਦੇਖੋ ਜੀ ਇਡਲੀਆਂ। ਹੁਣ ਅਸੀਂ ਉੱਤੇ ਕੀ ਕਰਾਂਗੇ? ਥੋੜ੍ਹਾ ਥੋੜ੍ਹਾ ਧਨੀਆ ਉੱਪਰ ਪਾ ਦਾਂਗੇ। ਬਹੁਤ ਹੀ ਵਧੀਆ ਬਣਦੀਆਂ ਨੇ, ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ। ਅਸੀਂ ਦੇਖੋ ਨਾ ਇਹਨੂੰ ਫਰਾਈ ਕੀਤਾ, ਸਬਜ਼ੀ ਵਾਂਗੂ ਬਣਾਇਆ। ਇਹ ਦੇਖੋ ਜੀ, ਮੈਂ ਉੱਪਰ ਕਰਕੇ ਦਿਖਾਉਂਦੀ ਹਾਂ। ਇਹ ਦੇਖੋ ਕਿੰਨੇ ਵਧੀਆ ਲੱਗ ਰਹੀਆਂ ਨੇ ਔਰ ਬੜੇ ਮਜ਼ੇ ਨਾਲ ਖਾਓ। ਇਹਨੂੰ ਚਾਰ ਚਾਰ ਪੀਸ ਕਰਕੇ ਬੱਚਿਆਂ ਨੂੰ ਚਾਹੇ ਦੇ ਦਿਓ, ਚਾਹੇ ਤੁਸੀਂ ਆਪਣੇ ਆਪ ਹੀ ਕਰ ਲਓ। ਇਹ ਦੇਖੋ ਜੀ, ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ ਵਿੱਚੋਂ ਪੀਸ ਹਾਫ। ਇਹ ਦੇਖੋ ਕਿੰਨੀਆਂ ਸੌਫਟ ਬਣੀਆਂ ਨੇ। ਇਹ ਦੇਖੋ ਜੀ, ਬਹੁਤ ਹੀ ਜ਼ਿਆਦਾ ਸੌਫਟ ਬਣੀ ਹੈ। ਮੈਂ ਤੁਹਾਨੂੰ ਉਠਾ ਕੇ ਦਿਖਾਉਂਦੀ ਹਾਂ ਕਿਉਂਕਿ ਅਜੇ ਗਰਮ ਹੈ। ਤੇ ਇਹ ਦੇਖ ਲਓ ਜੀ, ਕਿੰਨੀਆਂ ਸੌਫਟ ਬਣੀਆਂ, ਗਰਮ ਬਹੁਤ ਜ਼ਿਆਦਾ। ਤੇ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਬਹੁਤ ਹੀ ਟੇਸਟੀ ਬਣਦੀ। ਮੇਰੇ ਤੋਂ ਤਾਂ ਇੰਤਜ਼ਾਰ ਨਹੀਂ ਹੋ ਰਿਹਾ ਤੇ ਤੁਸੀਂ ਵੀ ਬਣਾਓ ਤੇ ਬੱਚਿਆਂ ਨੂੰ ਵੀ ਖਿਲਾਓ ਤੇ ਆਪ ਵੀ ਖਾਓ, ਕਿਉਂਕਿ ਅਸੀਂ ਸਟੀਮ ਵੀ ਕਰਦੇ ਹਾਂ ਤਾਂ ਵੀ ਹੈਲਦੀ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਅਸੀਂ ਹਰ ਵਾਰੀ ਸਟੀਮ ਕਰ ਕਰਕੇ ਇੱਕੋ ਚੀਜ਼ ਖਾ ਖਾ ਕੇ ਨਾ ਬੱਚੇ ਵੀ ਬੋਰ ਹੋ ਜਾਂਦੇ ਨੇ। ਤੇ ਤੁਸੀਂ ਜੇ ਅਲੱਗ-ਅਲੱਗ ਤਰੀਕਿਆਂ ਨਾਲ ਬਣਾ ਕੇ ਬੱਚਿਆਂ ਨੂੰ ਦਿਓਗੇ ਤਾਂ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਦੇਖੋ, ਮੈਂ ਨਾ ਕੋਈ ਇਨੋ ਪਾਈ ਹੈ, ਨਾ ਮੈਂ ਵਿੱਚ ਮਿੱਠਾ ਸੋਡਾ ਪਾਇਆ, ਤਾਂ ਵੀ ਇੰਨਾ ਸੌਫਟ ਬਣਿਆ। ਇਹ ਦੇਖ ਲਓ, ਇਹ ਸਪੂਨ ਦੇ ਨਾਲ ਮੈਂ ਤੁਹਾਨੂੰ ਕਰਕੇ ਦਿਖਾ ਰਹੀ ਹਾਂ, ਬਿਲਕੁਲ ਸੌਫਟ ਹੈ। ਦੇਖੋ, ਬਹੁਤ ਹੀ ਸੌਫਟ ਬਣਦੀ ਹੈ। ਤੇ ਤੁਸੀਂ ਇੱਕ ਵਾਰੀ ਮੇਰੀ, ਕਿਉਂਕਿ ਜਿਹੜੀ ਤਰੀ ਹੈ ਨਾ, ਤਰੀ ਦੇ ਨਾਲ ਇਹ ਰਿਲੀਜ਼ ਵਿੱਚ ਕਰਦਾ ਜਾਂਦਾ ਔਰ ਸੌਫਟਨੈਸ ਹੋਰ ਵੀ ਆ ਜਾਂਦੀ ਹੈ। ਬਾਕੀ ਅਸੀਂ ਦਹੀਂ ਵਿੱਚ ਜਦੋਂ ਭਿਗੋ ਦਿੰਦੇ ਹਾਂ ਤੇ ਦਹੀਂ ਨੇ ਇਹਨੂੰ ਖਮੀਰ ਕਰ ਦੇਣਾ, ਇਹਨੂੰ ਫੁਲਾ ਦੇਣਾ ਹੋਰ ਵੀ, ਕਿਉਂਕਿ ਪਾਣੀ 'ਚ ਇੰਨਾ ਨਹੀਂ ਫੁੱਲਦੀ ਜਿੰਨਾ ਦਹੀਂ 'ਚ ਫੁੱਲ ਜਾਂਦੀ ਹੈ। ਤੇ ਘੱਟ ਤੋਂ ਘੱਟ ਤੁਸੀਂ ਅੱਧਾ ਪੌਣਾ ਘੰਟਾ ਜਾਂ ਇੱਕ ਘੰਟਾ ਜ਼ਰੂਰ ਭਿਗੋ ਕੇ ਰੱਖੋ ਦਹੀਂ ਦੇ ਵਿੱਚ, ਠੀਕ ਹੈ ਜੀ। ਤੇ ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਨਾਲ ਅੱਛੇ ਅੱਛੇ ਕਮੈਂਟ ਦੇਣਾ ਕਿ ਕਿਸ ਤਰ੍ਹਾਂ ਦੀ ਬਣੀ ਹੈ। ਔਰ ਬਿਲਕੁਲ ਮੇਰੇ ਵਾਸਤੇ ਤਾਂ ਨਿਊ ਹੈ, ਮੈਂ ਇੱਕ ਵਾਰੀ ਬਣਾ ਚੁੱਕੀ ਹਾਂ, ਮੈਂ ਤੁਹਾਨੂੰ ਬਣਾ ਕੇ ਦਿਖਾਣੀ ਸੀ ਕਿ ਮੈਂ ਕਿਹਾ ਮੈਂ ਵੀ ਬਣਾ ਲਵਾਂ ਤੇ ਤੁਸੀਂ ਵੀ ਖਾਓ ਤੇ ਮੈਂ ਵੀ ਇੰਜੋਏ ਕਰਾਂ ਤੇ ਤੁਸੀਂ ਵੀ ਇੰਜੋਏ ਕਰੋ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।